ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 2 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਨੇ ਔਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਨੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਵੇਰ ਦੇ ਲਗਭਗ 10, 10:15 ਵੱਜਣ ਜਾ ਰਹੇ ਆ। 28 ਜੂਨ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ। ਪੰਜਾਬ ਦੀ ਗੱਲ ਕਰਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੀ ਬਣਿਆ ਹੋਇਆ ਪੰਜਾਬ ਦੇ। ਅੱਜ ਤੜਕੇ ਸਵੇਰੇ ਬਹੁਤੇ ਭਾਗਾਂ ਦੇ ਵਿੱਚ ਗਰਜ ਲਿਸ਼ਕ ਵਾਲਾ ਬੱਦਲ ਨਹੀਂ ਬਣਿਆ, ਹਿਮਾਚਲ ਦੇ ਖੇਤਰਾਂ ਦੇ ਵਿੱਚ ਬਣਿਆ ਸੀ ਤੇ ਉੱਥੇ ਜਿਹੜੇ ਆ ਮੀਂਹ ਲੱਗੇ ਨੇ। ਤੇ ਇਸ ਵੇਲੇ ਯੂਪੀ ਦੇ ਪੱਛਮੀ ਭਾਗ ਤੇ ਹਰਿਆਣੇ ਦੇ ਕੁਛ ਪੂਰਬੀ ਤੇ ਉੱਤਰੀ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਵੇਲੇ ਬੱਦਲਵਾਈ ਜਾਰੀ ਹੈ, ਹਲਕੇ ਛਿੱਟੇ ਛਰਾਟੇ ਕਿਤੇ ਨਾ ਕਿਤੇ ਲੱਗ ਚੁੱਕੇ ਨੇ। ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਅੱਜ ਟੈਂਪਰੇਚਰ ਦੇ ਵਿੱਚ ਵਾਧਾ ਪੰਜਾਬ ਦੇ ਵਿੱਚ ਹੋ ਸਕਦਾ, ਜਿੱਥੇ ਟੈਂਪਰੇਚਰ 32, 34, 35 ਦੇ ਚੱਲਦੇ ਹੋਏ ਨੇ, ਉਹਨਾਂ ਦੇ ਵਿੱਚ 1-2 ਡਿਗਰੀ ਦਾ ਇਜ਼ਾਫਾ ਹੋ ਸਕਦਾ ਤੇ 37, 38 ਦੇ ਟੈਂਪਰੇਚਰ ਅੱਜ ਮੈਕਸੀਮਮ ਜਾ ਸਕਦੇ ਨੇ। ਆਉਂਦੇ 3-4 ਦਿਨਾਂ ਦੇ ਵਿੱਚ ਮੌਨਸੂਨ ਦੀ ਇੱਕ ਵਾਰ ਫਿਰ ਤੋਂ ਵਾਪਸੀ ਹੋਏਗੀ ਜੀ ਤੇ ਮੀਂਹ ਦੇ ਜਿਹੜੇ ਮੁੜ ਤੋਂ ਆਸਾਰ ਬਣਦੇ ਜਾਪ ਰਹੇ ਨੇ। ਮਾਝਾ ਦੁਆਬਾ ਖੇਤਰ ਤੇ ਮਾਲਵੇ ਦੇ ਪੱਛਮੀ ਜ਼ਿਲ੍ਹੇ ਮੁੜ ਤੋਂ ਤਿਆਰ ਰਹਿਣ, ਇੱਥੇ ਜਿਹੜੇ ਆ ਤਗੜੇ ਮੀਂਹ ਜਿਹੜੇ ਆ ਦਰਜ ਹੋਣਗੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹ ਜ਼ਿਲ੍ਹੇ ਤਿਆਰ ਰਹਿਣ। ਅਗਲੇ 4-5 ਦਿਨਾਂ ਦੇ ਵਿੱਚ ਇੱਥੇ ਮੀਂਹ ਪਹੁੰਚਣਗੇ। ਜਿਹੜੇ ਕੇਂਦਰੀ ਮਾਲਵੇ ਦੇ ਖੇਤਰ ਹੈ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮਾਨਸਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਇਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਦੇ ਉਮੀਦ ਜਿਹੜੀ ਆ ਬਣਦੀ ਜਾਪ ਰਹੀ ਆ। ਬਾਕੀ ਜ਼ਿਲ੍ਹਾਵਾਰ ਅੰਕੜੇ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਤੁਹਾਨੂੰ ਉਸੇ ਤਰੀਕ ਨੂੰ ਜਿਹੜੇ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਉੱਤੇ ਤੁਹਾਨੂੰ ਰਿਪੋਰਟ ਸਾਂਝੀ ਕਰ ਦਿੰਦੇ ਹਾਂ। 29 ਤੋਂ ਫਿਰ ਤੋਂ ਮੌਨਸੂਨ ਸਰਗਰਮ ਹੋ ਸਕਦਾ। 29, 30 ਜੂਨ, 1 ਜੁਲਾਈ, 2 ਜੁਲਾਈ, 3 ਜੁਲਾਈ ਤੱਕ ਮੀਂਹ ਦੇ ਜਿਹੜੇ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ heavy rain ਦੇ। ਗਰਜ ਲਿਸ਼ਕ ਨਾਲ ਬੱਦਲ ਬਣਨਗੇ ਤੇ ਭਾਰੀ ਮੀਂਹ ਕੁਛ ਜ਼ਿਲ੍ਹਿਆਂ ਦੇ ਵਿੱਚ ਤੇ ਜ਼ਿਆਦਾਤਰ ਥਾਵਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟਿਆਂ ਨਾਲ ਕੰਮ ਸਰ ਸਕਦਾ। ਤੇ 29 ਜੂਨ ਨੂੰ, ਯਾਨੀ ਕਿ ਕੱਲ੍ਹ ਵੀ ਗਰਜ ਲਿਸ਼ਕ ਦੇ ਨਾਲ ਭਾਰੀ ਮੀਂਹ ਦੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ 3-4 ਦਿਨਾਂ ਦੇ ਲਈ ਫਿਰ ਯੈਲੋ ਅਲਰਟ ਜਿਹੜੇ ਭਾਰੀ ਮੀਂਹ ਦੇ ਜਾਰੀ ਕੀਤੇ ਜਾ ਚੁੱਕੇ ਨੇ। ਕੁੱਲ ਮਿਲਾ ਕੇ ਵਾਪਸੀ ਕਰਦੀ ਮੌਨਸੂਨ ਨਜ਼ਰ ਆਵੇਗੀ ਆਉਂਦੇ 3-4 ਦਿਨਾਂ ਦੇ ਵਿੱਚ। ਪੰਜਾਬ ਦੇ ਨਾਲ ਲੱਗਦੇ ਜਿਹੜੇ ਹਿਮਾਚਲ ਦੇ ਉੱਪਰਲੇ ਖੇਤਰ, ਸ਼ਿਮਲਾ, ਕੁੱਲੂ, ਮਨਾਲੀ, ਇਹਨਾਂ ਖੇਤਰਾਂ ਦੇ ਵਿੱਚ, ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਬੱਦਲ ਫਟਣ ਦੇ ਆਸਾਰ ਹੋਣਗੇ ਤੇ ਇੱਥੇ ਵੀ ਲਗਾਤਾਰ ਤਾਬੜਤੋੜ ਮੀਂਹ ਦਰਜ ਹੋਣਗੇ ਆਉਂਦੇ 7-8 ਦਿਨਾਂ ਦੇ ਵਿੱਚ। ਇਜਾਜ਼ਤ ਦਿਓ, ਧੰਨਵਾਦ।